ਰਹੇ ਹਾਂ। ਧਿਆਨ ਦੇਣਾ, ਜਿਹੋ ਜੀ ਮੇਰੀ ਮਨਸਾ ਹੈ, ਜੈਸੀ ਮਨਸਾ ਤੈਸੀ ਦਸ਼ਾ, ਜਿਹੋ ਜੀ ਮੇਰੇ ਕਰਮ ਨੇ ਮੈਨੂੰ ਅਗਲੀ ਜੂਨ ਮੇਰੇ ਵਾਸਤੇ ਉਹ ਕਲਬੂਤ ਤਿਆਰ ਹੋ ਰਿਹਾ ਹੈ। ਬਾਣੀ ਸੁਣੋ, ਕਤ ਕੀ ਮਾਈ ਬਾਪ ਕਤ ਕੇਰਾ, ਕੇਤੂ ਥਾਵ ਤੁਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ ਕਾਹੇ ਕਮ ਉਪਾਏ। ਮੇਰੇ ਸਾਹਿਬਾ, ਦੁਬਾਰਾ ਪੜੋ, ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੇ ਨਾ ਜਾਣੀ ਅਵਗੁਣ ਮੇਰੇ। ਨਾ ਗਿਣਤੀ ਕਰੀ ਮੇਰੇ ਗੁਨਾਹਾਂ ਦੀ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਮੁਝ ਇੱਥੇ ਆ। ਹੇ ਮੇਰੇ ਮਾਲਕ, ਮੈਂ ਜਿਸ ਜੂਨ ਵਿੱਚ ਗਿਆ ਉਸੇ ਜੂਨ ਵਿੱਚ ਮੈਨੂੰ ਮਾਂ ਮਿਲੀ ਤੇ ਮੈਨੂੰ ਬਾਪ ਵੀ ਮਿਲਿਆ। ਮਾਤ ਪਿਤਾ ਬਿਨ ਬਾਲ ਨਾ ਹੋਈ, ਮਾਂ ਦੇ ਪਿਤਾ ਦੇ ਸੰਬੰਧ ਤੋਂ ਬਿਨਾਂ ਅਸੀਂ ਪੈਦਾ ਹੀ ਨਹੀਂ ਸੀ ਹੋ ਸਕਦੇ। ਹੁਣ ਅਸੀਂ ਬਚਣਾ ਹੈ, ਜਿਹੋ ਜਿਹੇ ਅਸੀਂ ਘਰ ਬਣਾਏ ਉਹਨਾਂ ਘਰਾਂ ਵਿੱਚ ਅਸੀਂ ਰਹਿ ਰਹੇ ਹਾਂ, ਜਿਹੋ ਜਿਹੇ ਅਸੀਂ ਕੱਪੜੇ ਪਾਏ ਪਾ ਕੇ ਅਸੀਂ ਆ ਗਏ ਹਾਂ, ਜਿਹੋ ਜਿਹਾ ਅਸੀਂ ਭੋਜਨ ਬਣਾਉਂਦੇ ਹਾਂ ਬਣਾ ਕੇ ਅਸੀਂ ਛਕ ਲੈਂਦੇ ਹਾਂ। ਹੁਣ ਜਿਹੋ ਜਿਹੀ ਸਾਡੀ ਸੁਰਤ ਨੇ ਘਾੜਤ ਘੜਨੀ ਅਗਲੇ ਜੀਵਨ ਦੀ, ਕਿਹੋ ਜਿਹੀ ਹੈ? ਸਤਿਗੁਰੂ ਆਖਦੇ ਨੇ, ਲੱਭ ਕੁੱਤਾ ਕੂੜ ਚੂਹੜਾ, ਠੱਗ ਖਾਧਾ ਮੁਰਦਾਰ। ਲੱਭ ਕੁੱਤਾ ਤੇ ਕੂੜ ਚੂਹੜਾ। ਚੂਹੜਾ ਕੌਣ ਹੈ? ਜਿਹੜਾ ਝੂਠ ਬੋਲਦਾ। ਜੇ ਮੈਂ ਬੋਲਦਾ ਤੇ ਮੈਂ ਖੁਦ ਚੂਹੜਾ ਹਾਂ। ਲਾਲਚ ਕਰਦਾ ਮੈਂ ਤੇ ਮੈਂ ਹੀ ਕੁੱਤਾ ਹਾਂ। ਆਖੋ ਵਾਹਿਗੁਰੂ। ਮੈਂ ਦੁਬਾਰਾ ਦੁਹਰਾਵਾਂ, ਮਾਫ ਕਰਿਓ ਸੰਗਤ ਜੀ, ਕੁਝ ਕੁ ਸ਼ਬਦ ਸਾਡੇ ਜੀਵਨ ਵਿੱਚ ਲਾਗੂ ਹੋ ਗਏ ਨੇ। ਅਸੀਂ ਬੋਲਣ ਵਾਲੇ ਜਾਂ ਤਾਂ ਸੰਗਤ ਨੂੰ ਸਮਝਾ ਨਹੀਂ ਸਕੇ ਤੇ ਜਾਂ ਫਿਰ ਗੁਰੂ ਦੇ ਪਿਆਰਿਆਂ ਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਨਹੀਂ ਕੀਤੀ। ਇਹ ਕਿਸੇ ਵਿਅਕਤੀਗਤ ਦੇ ਉੱਤੇ ਸ਼ਬਦ ਨਹੀਂ, ਪਰਥਾਏ ਸਾਖੀ ਮਹਾਂਪੁਰਖ ਬੋਲਦੇ। ਧਿਆਨ ਰੱਖਿਓ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਜੋ ਗੁਰੂ ਨੇ ਬੋਲਿਆ ਸਾਰੇ ਜਗਤ ਵਾਸਤੇ ਹੈ। ਜੇ ਇੱਥੇ ਆਪਾਂ ਦੋ ਚਾਰ ਬੰਦੇ ਚੋਰ ਬੈਠੇ ਆ, ਧੋਖੇਬਾਜ਼ ਬੈਠੇ ਆ, ਉਹਨਾਂ ਤੋਂ ਛਾਂਟ ਕੇ ਇੱਕ ਨੂੰ ਥੋੜ੍ਹਾ ਆਖਿਆ ਹੈ ਵੀ ਆਹ ਜਿਹੜਾ ਬੰਦਾ ਆ ਸਾਹਮਣੇ ਆਈ ਚੋਰ ਆ, ਨਹੀਂ, ਸਾਰਿਆਂ ਵਾਸਤੇ, ਸਾਰੀ ਬਾਣੀ ਸਾਰਿਆਂ ਵਾਸਤੇ ਆ। ਸੁਰਤ ਰੱਖੋ। ਵਾਰ-ਵਾਰ ਮੈਂ ਵੀ ਇੱਕ ਇੱਕ ਸ਼ਬਦ ਨੂੰ ਸੁਣ ਕੇ ਜਾਇਓ, ਕਮਾਇਓ।
ਹੋ ਸਕਦਾ ਹੈ ਅੱਜ ਸਾਡੇ ਪਹਿਲੇ ਦਿਨ ਦੀ ਕੀਤੀ ਸੰਗਤ ਹੀ ਸਾਡਾ ਪਾਰ ਉਤਾਰਾ ਕਰ ਦੇਵੇ, ਮੁੜ ਕੇ ਸੰਗਤ ਕਰਨ ਦੀ ਲੋੜ ਹੀ ਨਾ, ਲੋੜ ਹੀ ਨਾ ਪਵੇ। ਐਸੀ ਮਤ ਦੀਜੇ ਮੇਰੇ ਠਾਕੁਰ ਸਦਾ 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 ਜੁੜ ਜਾਈਏ, ਐਸੀ ਮਤ ਅੱਜ ਹੀ ਮਿਲ ਜਾਵੇ। ਪਤਾ ਨਹੀਂ ਕਦੋਂ ਉਹਨੇ ਸਾਨੂੰ ਜਨਮਾਂ ਜਨਮਾਂ ਦਿਆਂ ਸੁੱਤਿਆਂ ਨੂੰ ਉਠਾ ਕੇ ਬਹਾ ਦੇਣਾ। ਇੱਕ ਜਾਗਦੇ ਨਾ ਲਹਿਣਾ, ਜਿਹੜੇ ਰੋਜ਼ ਆਉਂਦੇ ਨੇ, ਹੋ ਸਕਦਾ ਉਹ ਨਾ ਲਹਿਣ, ਗੱਲਾਂ ਬਾਤਾਂ ਮਾਰ ਕੇ ਇਸ ਬਿਲਡਿੰਗ ਦੀ ਛੱਤ ਨੂੰ ਵੇਖ ਕੇ ਮਿਲ ਮਲਾਪ ਕਰਕੇ ਭਾਈਚਾਰਕ ਸਾਂਝਾਂ, ਭੈਣੇ ਅੱਜ ਤੂੰ ਨਹੀਂ ਆਈ, ਕੱਲ੍ਹ ਤੂੰ ਨਹੀਂ ਆਈ, ਅੱਜ ਮੈਂ ਆ ਗਈ ਹਾਂ। ਉਹ ਆ ਗਿਣਤੀ ਕਰਦੇ ਹਾਂ ਅਸੀਂ ਜਿਹੜੇ ਸਾਡੇ ਨਾਲ ਜੁੜੇ ਹੁੰਦੇ ਨੇ, ਆ ਜਾਓ ਆ ਜਾਓ, ਮੈਂ ਪਹੁੰਚ ਗਿਆ ਗੁਰਦੁਆਰੇ, ਮੈਂ ਪਹੁੰਚ ਗਈ ਹਾਂ ਗੁਰਦੁਆਰੇ। ਸੁੱਤੇ ਹਾਂ, ਸੁੱਤੇ ਹਾਂ, ਪਤਾ ਨਹੀਂ ਕਦੋਂ ਉਹਨੇ ਸੁੱਤਿਆਂ ਨੂੰ, ਅਸੀਂ ਅੰਦਰੋਂ ਸੁੱਤੇ ਹਾਂ। ਪਾਤਸ਼ਾਹ ਜੀ ਨੇ ਹੋਕਾ ਵੀ ਦਿੱਤਾ ਜਗਾਉਣ ਵਾਸਤੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਹਿਬ ਕਹਿੰਦੇ ਨੇ, ਜਾਗ ਲੇਹੋ ਰੇ ਮਨਾ ਜਾਗ ਲੇਹੋ। ਅੱਗੇ ਕੀ ਆਖਿਆ ਸਤਿਗੁਰੂ ਨੇ? ਕਾਂ ਗਾਫਲ ਸੋਇਆ, ਅਵੇਸਲਾ ਹੋ ਕੇ, ਲਾਪਰਵਾਹ ਹੋ ਕੇ। ਕੌਣ ਕਹਿੰਦਾ ਮੈਂ ਸੁੱਤਾ? ਕੌਣ ਕਹਿੰਦਾ ਮੈਂ ਸੁੱਤਾ? ਮੈਂ ਤਾਂ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰੇ ਜਾ ਰਿਹਾ। ਸਤਿਗੁਰੂ ਨਹੀਂ ਮੰਨਦੇ, ਕਹਿੰਦਾ ਨਹੀਂ ਤੂੰ ਅਜੇ ਵੀ ਸੁੱਤਾ, ਗੁਰਦੁਆਰੇ ਜਾ ਕੇ ਵੀ ਤੂੰ ਨਹੀਂ ਜਾਗਿਆ। ਮੈਂ ਦੁਬਾਰਾ ਫੇਰ ਉਸ ਰੋਸ਼ਨ ਦਿਮਾਗ ਹਸਤੀ ਦਾ ਨਾਮ ਲਵਾਂਗਾ। ਸੰਤ ਗਿਆਨੀ ਮਸਕੀਨ ਜੀ ਕਹਿੰਦੇ ਹੁੰਦੇ ਨੇ, ਜੇ ਸਭ ਤੋਂ ਦਲਿੱਦਰੀ ਬੰਦੇ ਲੋਕ ਵੇਖਣੇ ਐ, ਢਿੱਲੜ ਵੇਖਣੇ ਆ, ਲਾਪਰਵਾਹ ਵੇਖਣੇ ਆ, ਵੇਸਲੇ ਵੇਖਣੇ ਆ, ਤੇ ਤੁਸੀਂ ਗੁਰਦੁਆਰੇ ਜਾਂ ਮੰਦਰ ਵਿੱਚ ਜਾ ਕੇ ਵੇਖ ਲਿਓ। ਇੰਨਾ ਢਿੱਲਾ ਸਰੀਰ ਛੱਡ ਕੇ ਡੇਲੇ ਪੁੱਠੇ ਕੰਧਾਂ ਨਾਲ ਸੁੱਤੇ।